ਮੌਨਸੂਨ ਨੇ ਮਾਰੀ ਮਾਝੇ ਅਤੇ ਦੁਆਬੇ ਦੇ ਇਲਾਕੇ ਵਿੱਚ ਜ਼ਬਰਦਸਤ ਐਂਟਰੀ, ਤਾਪਮਾਨ ਦੇ ਵਿੱਚ ਭਾਰੀ ਗਿਰਾਵਟ, ਗਰਮੀ ਤੋਂ ਮਿਲੀ ਲੋਕਾਂ ਨੂੰ ਰਾਹਤ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖਣ ਵਾਲੇ ਸਾਰੇ ਕਿਸਾਨ ਵੀਰ ਅਤੇ ਦਰਸ਼ਕ ਵੀਰਾਂ ਦਾ ਮੁੜ ਤੋਂ ਸਵਾਗਤ ਹੈ ਸਾਡੀ ਅੱਜ ਦੀ ਨਵੀਂ ਅਪਡੇਟ ਵੀਡੀਓ ਦੇ ਵਿੱਚ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਇੱਕ July, ਦੋ July ਤੋਂ ਲੈ ਕੇ ਲਗਾਤਾਰ ਸੱਤ July ਤੱਕ ਇਸ ਪਹਿਲੇ ਹਫਤੇ July ਮਹੀਨੇ ਦੇ ਕਿਵੇਂ ਦੇ ਮੌਸਮ ਬਣਦਾ ਦਿਖਾਈ ਦੇ ਰਿਹਾ, ਸਾਰੀ ਜਾਣਕਾਰੀ ਦੇਵਾਂਗੇ ਜੀ। ਸੈਟਲਾਈਟ ਇਮੇਜ ਦੇਖਾਂਗੇ, ਮੌਨਸੂਨ ਦੀ ਜਾਣਕਾਰੀ ਦੇਵਾਂਗੇ ਤੇ ਨਾਲ ਦੀ ਨਾਲ ਆਉਂਦੇ ਦਸ ਹਫ਼ਤੇ ਦਿਨਾਂ ਦੀ ਪ੍ਰੈਡਿਕਸ਼ਨ ਦੇਖਾਂਗੇ, ਮੌਸਮ ਵਿਭਾਗ ਵੱਲੋਂ ਕੀ ਅਲਰਟ ਜਾਰੀ ਹੋਏ ਨੇ। ਤੇ ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ, ਮੌਨਸੂਨ ਬਹੁਤ ਵਧੀਆ ਤਰੀਕੇ ਨਾਲ ਪੰਜਾਬ ਦੇ ਵਿੱਚ ਐਂਟਰ ਕਰ ਚੁੱਕੇ ਹੈ ਜੀ, ਜਿਸ ਦੇ ਵਿੱਚ ਉਸਨੇ ਮਾਝੇ ਦਾ ਏਰੀਆ ਤੇ ਦੁਆਬੇ ਦਾ ਏਰੀਆ ਲਗਭਗ ਸੱਤਰ ਪਰਸੈਂਟ ਦੇ ਨੇੜੇ ਤੇੜੇ ਕਵਰ ਕਰ ਲਿਆ ਜੀ। ਗੱਲ ਕਰ ਲਈਏ ਹੁਣ ਉਹ ਮੌਨਸੂਨ ਜਿਹੜਾ ਹੈ ਸੈਂਟਰਲ ਪੰਜਾਬ ਤੋਂ ਹੁੰਦਾ ਹੋਇਆ ਅੱਗੇ ਬਠਿੰਡਾ, ਮਾਨਸਾ ਇਸ ਇਲਾਕੇ ਨੂੰ ਕਵਰ ਕਰਦਾ ਹੋਇਆ, ਯਾਨੀ ਕਿ ਮਾਲਵੇ ਦੇ ਇਲਾਕੇ ਨੂੰ ਅੱਜ ਕਵਰ ਕਰਦਾ ਦਿਖਾਈ ਦੇ ਰਿਹਾ ਹੈ, ਜੋ ਕਿ ਬਹੁਤ ਚੰਗੀ ਗੱਲ ਹੈ ਜੀ। ਹੁਣ ਜਿਹੜੇ ਟੈਂਪਰੇਚਰ ਨੇ ਮਾਝੇ ਅਤੇ ਦੁਆਬੇ ਦੇ ਵਿੱਚ ਕਾਫੀ ਘੱਟ ਚੁੱਕੇ ਨੇ, ਪੈਂਤੀ ਡਿਗਰੀ ਦੇ ਨੇੜੇ ਤੇੜੇ ਟੈਂਪਰੇਚਰ ਰਹਿ ਚੁੱਕੇ ਨੇ ਜੀ, ਜੋ ਕਿ ਇੱਕ ਚੰਗੀ ਗੱਲ ਹੈ ਜੀ। ਹੁਣ ਗੱਲ ਕਰ ਲੈਂਦੇ ਹਾਂ ਅੱਜ ਦੇ ਦਿਨ ਦੀ ਅਪਡੇਟ ਦੀ, ਅੱਜ ਦਾ ਦਿਨ ਕਿਵੇਂ ਦਾ ਮੌਸਮ ਰਹਿੰਦਾ ਦਿਖਾਈ ਦੇ ਰਿਹਾ ਜੀ। ਤਾਜ਼ਾ ਸੈਟਲਾਈਟ ਇਮੇਜ ਵਿੱਚ ਸਾਫ਼ ਦਿਖਾਈ ਦੇ ਰਿਹਾ ਕਿ ਇੱਕ ਸਿਸਟਮ ਪੰਜਾਬ ਦੇ ਵਿੱਚ ਪੂਰਬ ਵਾਲੇ ਪਾਸੇ ਉੱਤਰਾਖੰਡ ਤੋਂ ਲੈ ਕੇ ਹੁਣ ਅੰਬਾਲੇ ਵੱਲੋਂ ਚੰਡੀਗੜ੍ਹ, ਮੋਹਾਲੀ ਤੋਂ ਐਂਟਰ ਕਰਦਾ ਹੋਇਆ ਰੂਪਨਗਰ, ਪਟਿਆਲਾ, ਫਤਿਹਗੜ੍ਹ ਸਾਹਿਬ ਇਸ ਇਲਾਕੇ ਵਿੱਚ ਇਹ ਅੱਜ ਕੂਚ ਕਰਦਾ ਦਿਖਾਈ ਦੇ ਰਿਹਾ ਤੇ ਇੱਕ ਸਿਸਟਮ ਜਿਹੜਾ ਹੈ ਉਹ ਹਰਿਆਣੇ ਵਾਲੇ ਪਾਸੇ ਤੋਂ ਐਂਟਰ ਕਰਦਾ ਹੋਇਆ ਸੰਗਰੂਰ, ਬਠਿੰਡੇ ਦੇ ਇਲਾਕੇ ਵਿੱਚ ਐਂਟਰ ਕਰਦਾ ਦਿਖਾਈ ਦੇ ਰਿਹਾ ਹੈ। ਗੱਲ ਕਰ ਲਈਏ ਅਗਰ ਮਾਝੇ ਦੀ, ਮਾਝੇ ਵੱਲ ਵੀ ਇੱਕ ਹਲਕਾ ਫੁਲਕਾ ਇੱਕ ਸਿਸਟਮ ਬਣਿਆ ਹੋਇਆ ਦਿਖਾਈ ਦੇ ਰਿਹਾ, ਯਾਨੀ ਕਿ ਲਗਭਗ ਤਿੰਨੇ ਰੀਜਨ ਮਾਝਾ, ਮਾਲਵਾ ਤੇ ਦੁਆਬੇ ਵਿੱਚ ਅੱਜ ਮੀਂਹ ਦੇ ਚਾਂਸ ਦੁਬਾਰਾ ਤੋਂ ਬਣਦੇ ਹੋਏ ਦਿਖਾਈ ਦੇ ਰਹੇ ਨੇ। ਹੁਣ ਗੱਲ ਕਰ ਲੈਂਦੇ ਆਉਂਦੇ ਦਿਨਾਂ ਦੇ ਅਲਰਟ ਦੀ, ਕੀ ਅਲਰਟ ਜਾਰੀ ਹੋਏ ਨੇ ਜੀ। ਤੀਹ ਤਰੀਕ ਨੂੰ ਜੋ ਅਲਰਟ ਜਾਰੀ ਹੋਏ ਨੇ ਉਹਦੇ ਮੁਤਾਬਕ ਆਉਂਦੇ ਚੌਵੀ ਘੰਟਿਆਂ ਦੇ ਵਿੱਚ, ਯਾਨੀ ਕਿ ਇੱਕ July ਨੂੰ light to moderate rain Punjab ਅਤੇ ਹਰਿਆਣਾ ਵਿੱਚ ਲਗਾਤਾਰ ਦੱਸੀ ਗਈ ਹੈ, ਜਿਹਦੇ ਵਿੱਚ ਪੰਜਾਬ ਦੇ ਵਿੱਚ ਲਾਈਟ ਰੇਨ ਹੈ ਤੇ ਹਰਿਆਣਾ ਵਿੱਚ ਲਾਈਟ ਅਤੇ heavy rain ਦੱਸੀ ਗਈ ਹੈ। ਟੈਂਪਰੇਚਰ ਦੀ ਗੱਲ ਕਰੀਏ, ਸਿਰਫ ਸਰਸਾ ਅਤੇ ਬਠਿੰਡਾ ਜਿਹੜੇ ਆਪਸ ਵਿੱਚ ਬਾਰਡਰ ਨੂੰ ਸ਼ੇਅਰ ਕਰਦੇ ਇਲਾਕੇ ਨੇ, ਇਹਨਾਂ ਦੇ ਵਿੱਚ ਹੀ ਟੈਂਪਰੇਚਰ ਜ਼ਿਆਦਾ ਦਿਖਾਈ ਦੇ ਰਿਹਾ ਹੈ। ਬਾਕੀ ਅਗਰ ਕਿਉਂਕਿ ਮਾਨਸੇ ਜ਼ਿਲ੍ਹੇ ਵਿੱਚ ਅਤੇ ਬਠਿੰਡਾ, ਸੰਗਰੂਰ ਇਸ ਇਲਾਕੇ ਵਿੱਚ ਟੈਂਪਰੇਚਰ ਜ਼ਿਆਦਾ ਰਹਿ ਚੁੱਕੇ ਨੇ। ਬਾਕੀ ਅਗਰ ਗੱਲ ਕਰੀਏ ਤਾਂ ਦੁਆਬੇ ਅਤੇ ਮਾਝੇ ਦੇ ਵਿੱਚ ਟੈਂਪਰੇਚਰ ਘੱਟ ਚੁੱਕੇ ਨੇ, ਕਿਉਂਕਿ ਮੀਂਹ ਦੇ ਹਾਲਾਤ ਉੱਥੇ ਬਹੁਤ ਵਧੀਆ ਬਣਦੇ ਦਿਖਾਈ ਦੇ ਰਹੇ ਨੇ। ਅਗਰ ਇੱਕ ਤਰੀਕ ਤੋਂ ਲੈ ਕੇ ਆਉਂਦੇ ਛੇ July ਤੱਕ ਦੀ ਗੱਲ ਕਰੀਏ ਤਾਂ ਬਹੁਤ ਸੋਹਣੇ ਮੀਂਹ ਮੀਂਹ ਦੇ ਅਲਰਟ ਜਾਰੀ ਨੇ ਜੀ, ਜਿਹਦੇ ਵਿੱਚ ਖਾਸ ਕਰਕੇ ਦੋ ਅਤੇ ਤਿੰਨ ਤਰੀਕ ਨੂੰ ਜ਼ਿਆਦਾ ਮੀਂਹ ਦੇ ਅਲਰਟ ਦਿਖਾਈ ਦੇ ਰਹੇ ਨੇ, ਜੋ ਕਿ ਤੁਸੀਂ ਥੱਲੇ ਅਲਰਟ ਜਿਹੜੇ ਜਾਰੀ ਹੋਏ ਨੇ ਉਹਦੇ ਵਿੱਚ ਵੀ ਦੇਖ ਸਕਦੇ ਹੋ। heavy rain alert ਜਾਰੀ ਹੋਏ ਨੇ ਜੀ, ਇੱਕ ਅਤੇ ਦੋ ਨੂੰ ਔਰੇਂਜ ਅਲਰਟ ਬਣਦਾ ਦਿਖਾਈ ਦੇ ਰਿਹਾ।
ਤੇ ਜਿਸ ਦੇ ਕਾਰਨ ਅਗਰ ਆਉਂਦੇ ਦਿਨਾਂ ਦੀ ਗੱਲ ਕਰੀਏ, ਤਿੰਨ ਅਤੇ ਚਾਰ ਤਰੀਕ ਨੂੰ ਵੀ ਵਧੀਆ ਮੀਂਹ ਦੇ ਹਾਲਾਤ punjab ਅਤੇ ਹਰਿਆਣਾ ਵਿੱਚ ਦਿਖਾਈ ਦੇ ਰਹੇ ਨੇ। ਜ਼ਿਆਦਾਤਰ ਮੀਂਹ ਦੇ ਹਾਲਾਤ ਹਰਿਆਣਾ ਵਿੱਚ ਵੱਧਦੇ ਹੋਏ ਦਿਖਾਈ ਦੇ ਰਹੇ ਨੇ, ਕਿਉਂਕਿ ਮੌਨਸੂਨ ਉੱਥੇ ਪਹਿਲਾਂ ਐਂਟਰ ਕਰ ਚੁੱਕਿਆ ਜੀ ਅਤੇ ਉੱਥੇ ਜ਼ਿਆਦਾ ਐਕਟੀਵਿਟੀ ਇਸ ਟਾਈਮ ਮੌਨਸੂਨ ਦੀ ਦਿਖਾਈ ਦੇ ਰਹੀ ਹੈ। ਇਹ ਸੀ ਜੀ ਅੱਜ ਇੱਕ July ਤੋਂ ਲੈ ਕੇ ਸੱਤ July ਤੱਕ ਦੀ ਮੌਸਮ ਦੀ ਅਪਡੇਟ punjab, Haryana ਤੇ ਉੱਤਰੀ ਭਾਰਤ ਦੀ। ਉਮੀਦ ਕਰਦੇ ਆ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਊਗੀ। ਚੈਨਲ ਤੁਸੀਂ ਸਬਸਕ੍ਰਾਈਬ ਕਰਕੇ ਜਾਓਗੇ, ਵੀਡੀਓ ਨੂੰ ਲਾਈਕ ਕਰਕੇ ਜਾਓਗੇ ਤੇ ਕਮੈਂਟ ਬਾਕਸ ਵਿੱਚ ਆਪਣੇ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖ ਕੇ ਏਰੀਏ ਦੇ ਹਾਲਾਤ ਜ਼ਰੂਰ ਮੈਂਸ਼ਨ ਕਰਕੇ ਜਾਓਗੇ ਜੀ। ਤੇ ਬਾਕੀ ਨਵੀਂ ਅਪਡੇਟਸ ਦੇ ਲਈ ਚੈਨਲ YouTube Wale Farmer ਨੂੰ ਸਬਸਕ੍ਰਾਈਬ ਕਰ ਲਿਓ ਜੀ। ਬਣੇ ਰਹੋ ਚੈਨਲ ਦੇ ਉੱਪਰ ਨਵੀਂ ਵੀਡੀਓ ਦੇਖਣ ਦੇ ਲਈ। ਇਸ ਵੀਡੀਓ ਦੇ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ।